ਲੰਮਾ ਸਮਾਂ ਤੁਸੀਂ ਮਾਲਵੇ ਦੀ ਰਾਜਨੀਤੀ ਦੇ ਵਿੱਚ ਸਰਗਰਮ ਰਹੇ ਹੋ, ਇੱਥੇ ਐਕਸੈਪਟੈਂਸ ਆਸਾਨੀ ਲੱਗਦੀ ਹੈ ਤੁਹਾਨੂੰ?
ਦੇਖੋ, ਇਸ ਤੋਂ ਵੱਡੀ ਐਕਸੈਪਟੈਂਸ ਕੀ ਹੋਏਗੀ ਜਿਹੜਾ ਜਥੇਦਾਰ ਆਪ ਲੈ ਕੇ ਆਏ, ਕਿਉਂਕਿ ਮੈਂ ਤਾਂ ਗੁਰਦਾਸਪੁਰ ਵਾਸਤੇ ਇੱਛਾ ਕੋਈ ਪ੍ਰਗਟ ਨਹੀਂ ਸੀ ਕੀਤੀ।
ਜੇਕਰ ਅੰਮ੍ਰਿਤਪਾਲ ਹੋਰੀ ਉੱਥੋਂ ਚੋਣ ਲੜਦੇ ਨੇ, ਅਕਾਲੀ ਦਲ ਫਿਰ ਕਿਸ ਤਰੀਕੇ ਦੇ ਨਾਲ ਉਸ ਮੈਦਾਨ ਦੇ ਵਿੱਚ ਉਤਰੇ?
ਹਰ ਇੱਕ ਬੰਦੇ ਦਾ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤਾ ਤੇ ਜਿਨ੍ਹਾਂ ਐਕਸੈਪਟ ਕਰਨਾ ਸੀ ਉਹਨਾਂ ਨੇ ਤਾਂ ਆਪ ਹੀ ਆਵਾਜ਼ ਮਾਰ ਕੇ ਤੇ ਇੱਥੇ ਲਿਆਂਦਾ।
ਔਰ ਇਸ ਵਾਰੀ ਬੀਜੇਪੀ ਦਾ ਵੀ ਸਾਥ ਨਹੀਂ ਆ, ਅਕਾਲੀ ਦਲ ਕਿੱਥੇ ਖੜਾ ਦੇਖਦੇ ਹੋ?
ਦੇਖੋ, ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਇਹਨੇ ਬਹੁਤ ਉਤਰਾਅ ਚੜ੍ਹਾਅ ਦੇਖੇ।
ਟਕਸਾਲੀ ਲੀਡਰ ਸੀ, ਉਹ ਤਾਂ ਤੁਹਾਨੂੰ ਛੱਡ ਛੱਡ ਜਾ ਰਹੇ ਨੇ, ਨਵਿਆਂ ਦੇ ਵਿੱਚੋਂ ਪਵਨ ਕੁਮਾਰ ਟੀਨੂ ਛੱਡ ਕੇ ਚਲੇ ਗਏ।
ਇਹ ਠੀਕ ਹੈ, ਟਿਕਟਾਂ ਕਰਕੇ ਕੋਈ ਇੱਕ ਅੱਧਾ ਬੰਦਾ ਚਲਾ ਜਾਵੇ ਤੇ ਉਹਦੇ ਨਾਲ ਇਹ ਨਹੀਂ ਹੁੰਦਾ ਕਿ ਪਾਰਟੀਆਂ ਨੂੰ ਕੋਈ ਬਹੁਤ ਵੱਡਾ ਫਰਕ ਪੈਂਦਾ, ਪਰ ਜਿਨ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਸੀ ਪਾਰਟੀ ਦੇ ਵਿੱਚ, ਜਿਹੜੇ ਅਸੀਂ ਵੀ ਚਾਹੁੰਦੇ ਸੀ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਉਹ ਸਾਰੀਆਂ ਧਿਰਾਂ ਇਸ ਵੇਲੇ ਇਕੱਠੀਆਂ ਨੇ। ਉਹ ਹੁਣ ਦੇਖ ਗਏ ਕਿ ਕਿੱਡਾ ਵੱਡਾ ਧੋਖਾ ਆਮ ਆਦਮੀ ਪਾਰਟੀ ਨੇ ਕੀਤਾ। ਹੁਣ ਜਦੋਂ ਕੇਜਰੀਵਾਲ ਦੀ ਕਰਪਸ਼ਨ ਨੰਗੀ ਹੋ ਗਈ, ਮਨੀਸ਼ ਸਿਸੋਦੀਆ ਦੀ ਕਰਪਸ਼ਨ ਨੰਗੀ ਹੋ ਗਈ।
ਅੱਛਾ, ਬੀਜੇਪੀ ਵਾਲੇ ਕਹਿੰਦੇ ਅਬ ਕੀ ਬਾਰ 400 ਕੇ ਪਾਰ, ਔਰ ਭਗਵੰਤ ਮਾਨ ਕਹਿ ਰਹੇ ਵੀ 13-0 ਕਰਾਂਗੇ ਪੰਜਾਬ 'ਚ, ਕਿਵੇਂ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਡਾਕਟਰ ਚੀਮਾ ਸਾਡੇ ਨਾਲ ਨੇ। ਚੀਮਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਮੇਰਾ ਇਹੀ ਹੈ, ਗੁਰਦਾਸਪੁਰ ਵਾਪਸੀ ਕੀਤੀ ਹੈ ਤੁਸੀਂ, ਥੋੜਾ ਗੁਰਦਾਸਪੁਰ ਦੇ ਨਾਲ ਨਾਤਾ ਦੱਸ ਦਿਓ, ਨਾਤਾ ਕੀ ਹੈ ਔਰ ਪਾਰਟੀ ਨੇ ਫਿਰ ਚੁਣਿਆ ਕਿਉਂ ਤੁਹਾਨੂੰ ਇੱਥੇ ਲਈ?
ਦੇਖੋ, ਗੱਲ ਇਹ ਹੈ ਕਿ ਮੇਰਾ ਜਨਮ 1962 ਦੇ ਵਿੱਚ ਮਾੜੀ ਬੁੱਚਿਆਂ ਪਿੰਡ ਹੈ ਸ਼੍ਰੀ ਹਰਗੋਬਿੰਦਪੁਰ ਦੇ ਕੋਲ, ਉੱਥੇ ਹੋਇਆ ਸੀ। ਔਰ 10ਵੀਂ ਵੀ ਮੈਂ ਪਿੰਡ ਦੇ ਸਕੂਲ ਚੋਂ, ਹਾਈ ਸਕੂਲ ਚੋਂ ਕੀਤੀ ਸੀ। ਔਰ ਫਿਰ ਜਿਹੜੀ ਹੈ ਡਾਕਟਰੀ ਦੀ ਪੜ੍ਹਾਈ ਵਾਸਤੇ ਮੈਂ ਫਰੀਦਕੋਟ ਗਿਆ ਔਰ ਡਾਕਟਰ ਬਣਨ ਤੋਂ ਬਾਅਦ ਜਦੋਂ ਰਾਜਨੀਤੀ ਸ਼ੁਰੂ ਕੀਤੀ 1993 ਦੇ ਵਿੱਚ, ਤੇ ਉਦੋਂ ਵੀ ਜਿਹੜੀ ਹੈ ਗੁਰਦਾਸਪੁਰ ਦੇ ਵਿੱਚ ਸ਼ੁਰੂ ਕੀਤੀ। ਪਹਿਲੀ ਇਲੈਕਸ਼ਨ ਵੀ 2002 ਦੇ ਵਿੱਚ ਇੱਥੋਂ ਹੀ ਲੜੀ ਸੀ। ਇਸ ਕਰਕੇ ਉਦੋਂ ਦਾ ਬੜਾ ਲੰਬਾ 7-8 ਸਾਲ ਪਹਿਲੇ ਸਾਰੇ ਗੁਰਦਾਸਪੁਰ ਦੇ ਵਿੱਚ, ਪਠਾਨਕੋਟ ਦੇ ਵਿੱਚ, ਕਿਉਂਕਿ ਉਦੋਂ ਤਾਂ ਇੱਕ ਹੀ ਜ਼ਿਲ੍ਹਾ ਹੁੰਦਾ ਸੀ, ਬਾਅਦ ਦੇ ਵਿੱਚ ਪਠਾਨਕੋਟ ਵੱਖਰਾ ਬਣਿਆ, ਤੇ ਜਿੰਨੀ ਵੀ ਸਾਡੀ ਲੀਡਰਸ਼ਿਪ ਹੈ ਇਸ ਵੇਲੇ ਗੁਰਦਾਸਪੁਰ ਦੀ, ਸਾਰੇ ਅਸੀਂ ਉਸ ਵੇਲੇ ਇਕੱਠਾ ਹੀ ਕੰਮ ਸ਼ੁਰੂ ਕੀਤਾ ਸੀ। ਤੇ ਹੁਣ ਸਾਰੀ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ 9 ਹਲਕਿਆਂ ਦੇ ਇੰਚਾਰਜ, ਜ਼ਿਲ੍ਹਾ ਜਥੇਦਾਰ, ਸਾਰਿਆਂ ਨੇ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਉਹਨੂੰ ਇੱਥੋਂ ਭੇਜੋ, ਤੇ ਮੇਰੀ ਡਿਊਟੀ ਇੱਥੇ ਲੱਗ ਗਈ। ਸੋ ਚੰਗਾ ਲੱਗ ਰਿਹਾ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੋਂ ਸ਼ੁਰੂਆਤ ਕੀਤੀ ਸੀ ਉੱਥੇ ਫਿਰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇਗਾ, ਤਾਂ ਬਹੁਤ ਖੁਸ਼ਕਿਸਮਤੀ ਵਾਲੀ ਗੱਲ ਹੈ।
ਅੱਛਾ, ਅਸੈਪਟੈਂਸ ਹੈਗੀ ਹੈ ਤੁਹਾਡੀ ਇੱਥੇ, ਕਿਉਂਕਿ ਲੰਮਾ ਸਮਾਂ ਤੁਸੀਂ ਮਾਲਵੇ ਦੀ ਰਾਜਨੀਤੀ ਦੇ ਵਿੱਚ ਸਰਗਰਮ ਰਹੇ ਹੋ, ਇੱਥੇ ਅਸੈਪਟੈਂਸ ਆਸਾਨੀ ਲੱਗਦੀ ਹੈ ਤੁਹਾਨੂੰ?
ਦੇਖੋ, ਇਸ ਤੋਂ ਵੱਡੀ ਐਕਸੈਪਟੈਂਸ ਕੀ ਹੋਏਗੀ ਕਿ ਮੇਰੇ ਖਿਆਲ ਪੰਜਾਬ 'ਚ ਕੋਈ ਵੀ ਕੈਂਡੀਡੇਟ ਨਹੀਂ ਹੋਣਾ ਕਿਸੇ ਪਾਰਟੀ ਦਾ ਜਿਹਨੂੰ ਸਾਰੇ 9 ਦੇ 9 ਹਲਕਿਆਂ ਵਾਲੇ ਆਪ ਲੈ ਕੇ ਆਏ ਤੇ ਜ਼ਿਲ੍ਹਾ ਜਥੇਦਾਰ ਆਪ ਲੈ ਕੇ ਆਏ, ਕਿਉਂਕਿ ਮੈਂ ਤਾਂ ਗੁਰਦਾਸਪੁਰ ਵਾਸਤੇ ਇੱਛਾ ਕੋਈ ਪ੍ਰਗਟ ਨਹੀਂ ਸੀ ਕੀਤੀ, ਕਿਉਂਕਿ ਮੈਂ ਲੰਬੇ ਸਮੇਂ ਤੋਂ ਅਨੰਦਪੁਰ ਸਾਹਿਬ ਉਸ ਏਰੀਏ 'ਚ ਕੰਮ ਕਰਦਾ ਸੀ। ਉਹਨਾਂ ਦਾ ਹੀ ਤਾਂ ਹੁਕਮ ਹੋਇਆ ਤੇ ਜਿਨ੍ਹਾਂ ਐਕਸੈਪਟ ਕਰਨਾ ਸੀ ਉਹਨਾਂ ਨੇ ਤਾਂ ਆਪ ਹੀ ਆਵਾਜ਼ ਮਾਰ ਕੇ ਤੇ ਇੱਥੇ ਲਿਆਂਦਾ। ਇਸ ਤੋਂ ਵਧੀਆ ਐਕਸੈਪਟੈਂਸ ਹੋਰ ਕੀ ਹੋ ਸਕਦੀ? ਤੁਸੀਂ ਦੇਖੋ, ਟੋਟਲ ਇਸ ਵੇਲੇ ਪੂਰੀ ਪਾਰਲੀਮੈਂਟ ਦੇ ਵਿੱਚ ਸਾਰਾ ਅਕਾਲੀ ਦਲ ਯੂਨਾਈਟਿਡ। ਆਪੋ 'ਚ ਕਈ ਵਾਰੀ ਥੋੜ੍ਹੇ ਬਹੁਤੇ ਧੜੇ ਹੁੰਦੇ ਆ, ਪਰ ਉਹ ਮੇਰੇ ਵਾਸਤੇ ਸਾਰੇ ਇਕੱਠੇ।
ਅੱਛਾ, ਅਕਾਲੀ ਦਲ ਨੂੰ ਕਿੱਥੇ ਖੜਾ ਦੇਖ ਰਹੇ ਹੋ ਤੁਸੀਂ ਅੱਜ, ਜਿੰਨੇ ਬੈਕਫੁੱਟ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਗਿਆ, 3 ਸੀਟਾਂ ਤੱਕ ਸਿਮਟ ਗਿਆ ਔਰ ਇਸ ਵਾਰੀ ਬੀਜੇਪੀ ਦਾ ਵੀ ਸਾਥ ਨਹੀਂ ਆ, ਅਕਾਲੀ ਦਲ ਕਿੱਥੇ ਖੜਾ ਦੇਖ ਰਹੇ ਹੋ ਤੁਸੀਂ?
ਦੇਖੋ, ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਇਹਨੇ ਬਹੁਤ ਉਤਰਾਅ ਚੜ੍ਹਾਅ ਦੇਖੇ। ਇਹ ਕੋਈ ਪਹਿਲੀ ਵਾਰੀ ਨਹੀਂ ਹੈ ਕਿ ਪਿੱਛੇ ਅਕਾਲੀ ਦਲ ਡਾਊਨ ਹੋਇਆ, ਇਸ ਤੋਂ ਪਹਿਲਾਂ ਵੀ ਹੋਇਆ। ਪਰ ਅਕਾਲੀ ਦਲ ਨੇ ਹਮੇਸ਼ਾ ਜਿਹੜੀ ਹੈਗੀ ਹੈ ਸਮੇਂ ਤੋਂ ਸਿੱਖਿਆ ਔਰ ਆਪਣੇ ਆਪ ਨੂੰ ਇੰਪਰੂਵ ਕਰਕੇ ਫਿਰ ਲੋਕਾਂ ਦੇ ਵਿੱਚ ਜਾ ਕੇ ਫਿਰ ਪ੍ਰਵਾਨਿਤ ਆਪਣੇ ਆਪ ਹੋਇਆ। ਹੁਣ ਵੀ ਜੋ ਅਸੀਂ ਮਹਿਸੂਸ ਕਰਦੇ ਸੀ ਕਿ ਇੱਕ ਬੀਜੇਪੀ ਨਾਲ ਭਾਈਵਾਲੀ ਹੋਣ ਕਰਕੇ ਜੋ ਕੁਝ ਬੀਜੇਪੀ ਨੇ ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਨਾਲ ਕੀਤਾ, ਜੋ ਕੁਝ ਸਿੱਖ ਇਸ਼ੂ ਦੇ ਉੱਤੇ ਬੀਜੇਪੀ ਨੇ ਜਿਹੜਾ ਹੈਗਾ ਜ਼ਿਆਦਤੀਆਂ ਕੀਤੀਆਂ, ਸਾਰੇ ਇਸ਼ੂ ਨੂੰ ਲੈ ਕੇ ਤੇ ਅਸੀਂ ਜਿਹੜੀ ਹੈ ਉਹਨਾਂ ਨਾਲੋਂ ਨਾਤਾ ਤੋੜਿਆ ਤੇ ਲੋਕਾਂ ਦੇ ਵਿੱਚ, ਸਾਡੇ ਕੇਡਰ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਚੰਗਾ ਸੁਨੇਹਾ ਉਹਦਾ ਗਿਆ, ਕਿਉਂਕਿ ਲੋਕੀ ਚਾਹੁੰਦੇ ਸੀ ਵੀ ਕੋਈ ਪਾਰਟੀ ਤਾਂ ਹੋਵੇ ਜਿਹੜੀ ਬੀਜੇਪੀ ਵੱਲੋਂ ਜੋ ਨੈਸ਼ਨਲ ਲੈਵਲ ਦੇ ਉੱਤੇ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ, ਜੋ ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਨਾਲ ਬੇਇਨਸਾਫੀ ਕੀਤੀ ਜਾ ਰਹੀ, ਜੋ ਧਾਰਮਿਕ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ, ਕੋਈ ਤਾਂ ਹੋਵੇ ਜਿਹੜੇ ਇਹਨਾਂ ਮਿਨੋਰਟੀਜ਼ ਨਾਲ ਜੋ ਕੁਛ ਇਨਜਸਟਿਸ ਹੋ ਰਿਹਾ ਇਹਦੇ ਖਿਲਾਫ ਡਟ ਕੇ, ਜਿਵੇਂ ਪਹਿਲਾਂ ਅਕਾਲੀ ਦਲ ਵੱਧ ਅਧਿਕਾਰਾਂ ਵਾਸਤੇ 1973 ਦੇ ਵਿੱਚ ਖੜਾ ਹੋਇਆ ਸੀ ਤੇ ਹੁਣ ਫੇਰ ਪੰਜਾਬ ਦੇ ਪੰਥ ਦੇ ਮੁੱਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਲੜੇ।
ਇੰਪਰੂਵਮੈਂਟ ਦੀ ਤੁਸੀਂ ਜ਼ਿਕਰ ਕੀਤਾ ਵੀ ਇੰਪਰੂਵ ਕੀਤਾ ਅਕਾਲੀ ਦਲ ਨੇ, ਪਰ ਤੁਹਾਡੇ ਜਿਹੜੇ ਟਕਸਾਲੀ ਲੀਡਰ ਸੀ ਉਹ ਤਾਂ ਤੁਹਾਨੂੰ ਛੱਡ ਛੱਡ ਜਾ ਰਹੇ ਨੇ, ਨਵਿਆਂ ਦੇ ਵਿੱਚੋਂ ਪਵਨ ਕੁਮਾਰ ਟੀਨੂ ਛੱਡ ਕੇ ਚਲੇ ਗਏ।
ਦੇਖੋ, ਜਿੰਨੇ ਪੁਰਾਣੇ ਵੱਡੇ ਲੀਡਰ ਸਾਡੇ ਛੱਡ ਕੇ ਗਏ ਸੀ ਸਾਰੇ ਫਿਰ ਅਕਾਲੀ ਦਲ 'ਚ ਵਾਪਸ ਆਏ। ਬ੍ਰਹਮਪੁਰਾ ਸਾਹਿਬ ਅੱਜ ਸਾਡੇ ਵਿੱਚ ਨਹੀਂ, ਲੇਕਿਨ ਵਾਪਸ ਅਕਾਲੀ ਦਲ 'ਚ ਆ ਕੇ ਗਏ। ਢੀਂਡਸਾ ਸਾਹਿਬ ਵਾਪਸ ਆ ਗਏ, ਬੀਬੀ ਜਗੀਰ ਕੌਰ ਵਾਪਸ ਆ ਗਏ, ਪਰਮਿੰਦਰ ਸਿੰਘ ਢੀਂਡਸਾ, ਜਸਟਿਸ ਨਿਰਮਲ ਸਿੰਘ, ਬੀਬੀ ਗੁਲਸ਼ਨ, ਕਿੰਨੇ ਬੰਦੇ ਆ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਦੁਬਾਰਾ ਜਿਨ੍ਹਾਂ ਨੇ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ। ਇਹ ਠੀਕ ਹੈ, ਟਿਕਟਾਂ ਕਰਕੇ ਕੋਈ ਇੱਕ ਅੱਧਾ ਬੰਦਾ ਚਲਾ ਜਾਵੇ ਤੇ ਉਹਦੇ ਨਾਲ ਇਹ ਨਹੀਂ ਹੁੰਦਾ ਕਿ ਪਾਰਟੀਆਂ ਨੂੰ ਕੋਈ ਬਹੁਤ ਵੱਡਾ ਫਰਕ ਪੈਂਦਾ, ਪਰ ਜਿਨ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਸੀ ਪਾਰਟੀ ਦੇ ਵਿੱਚ, ਜਿਹੜੇ ਅਸੀਂ ਵੀ ਚਾਹੁੰਦੇ ਸੀ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਉਹ ਸਾਰੀਆਂ ਧਿਰਾਂ ਇਸ ਵੇਲੇ ਇਕੱਠੀਆਂ ਨੇ।
ਉਹ ਤਸਵੀਰਾਂ ਤੱਕ ਹੀ ਨੇ ਜਾਂ ਫਿਰ ਉਹ ਵਾਕਈ ਰਿਐਲਿਟੀ ਦੇ ਵਿੱਚ ਉਹ ਵਾਪਸੀ ਕੀਤੀ ਹੈ ਉਹਨਾਂ ਨੇ? ਢੀਂਡਸਾ ਪਰਿਵਾਰ ਅਜੇ ਵੀ ਟਿਕਟ ਨਾ ਮਿਲਣ ਤੋਂ ਨਾ ਖੁਸ਼ ਹੈਗਾ, ਉਧਰ ਸਿਕੰਦਰ ਸਿੰਘ ਮਲੂਕਾ ਨੂੰ ਲੈ ਕੇ ਬਹੁਤ ਚਰਚਾਵਾਂ ਚੱਲ ਰਹੀਆਂ ਨੇ, ਤਾਂ ਉਹ ਗਰਾਊਂਡ ਦੇ ਉੱਤੇ ਨਾਲ ਹੈਗੇ ਨੇ?
ਨਹੀਂ, ਦੇਖੋ, ਗੱਲ ਇਹ ਹੈ ਕਿ ਜਦੋਂ ਤੁਸੀਂ ਵੱਖਰੇ ਹੁੰਦੇ ਹੋ ਪਾਰਟੀ 'ਚ, ਕੁਝ ਬੰਦੇ ਉਦੋਂ ਪਾਰਟੀ ਨਾਲ ਖੜਦੇ ਆ, ਤੁਸੀਂ ਖਿਲਾਫ ਖੜਦੇ ਹੋ। ਥੋੜ੍ਹਾ ਬਹੁਤਾ ਡਿਫਰੈਂਸ ਆਫ ਓਪੀਨੀਅਨ ਲੋਕਲ ਪੱਧਰ 'ਤੇ ਹੁੰਦਾ, ਉਹਨੂੰ ਮੰਨਣਾ ਚਾਹੀਦਾ, ਕਿਉਂਕਿ ਸਮਾਂ ਹਾਲੇ ਬਹੁਤ ਘੱਟ ਹੋਇਆ। ਪਰ ਪਾਰਟੀ ਨੇ ਤਾਂ ਪੂਰਾ ਰੈਕੋਗਨੀਸ਼ਨ ਢੀਂਡਸਾ ਸਾਹਿਬ ਨੂੰ ਪੈਟਰਨ ਬਣਾ ਕੇ, ਪਰਮਿੰਦਰ ਜੀ ਨੂੰ ਕੋਰ ਕਮੇਟੀ ਦਾ ਮੈਂਬਰ ਬਣਾ ਕੇ, ਇਸੇ ਤਰ੍ਹਾਂ ਬਾਕੀ ਜਿਹੜੇ ਸਾਥੀ ਸੀ ਉਹਨਾਂ ਨੂੰ ਜੋ ਬਣਦੇ ਰੁਤਬੇ ਸੀ ਉਹ ਦੇ ਕੇ ਪਾਰਟੀ ਨੇ ਤਾਂ ਪੂਰੀ ਐਕਸੈਪਟੈਂਸ ਸਾਰੀ ਉਹਨਾਂ ਦੀ ਗ੍ਰੇਸਫੁਲੀ ਕਰ ਦਿੱਤੀ। ਨਿੱਕੇ ਮੋਟੀਆਂ ਜਿਹੜੀਆਂ ਹੁੰਦੀਆਂ ਹਿਕਅਪਸ, ਉਹ ਥੋੜ੍ਹਾ ਜਿਹਾ ਸਮਾਂ ਲੱਗਦਾ ਹੁੰਦਾ, ਕਿਉਂਕਿ ਹਾਲੇ ਇਮੀਡੀਏਟਲੀ ਇਲੈਕਸ਼ਨ ਤੋਂ ਪਹਿਲਾਂ ਹੋਇਆ, ਤਾਂ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਏਗਾ।
ਗੁਰਦਾਸਪੁਰ ਦੇ ਵਿੱਚ ਕੀ ਹਾਲਾਤ ਹੈਗੇ ਨੇ? ਵਿੱਚੋਂ ਮੈਨੂੰ ਲੱਗਦਾ 3 ਤੋਂ 4 ਹਲਕਿਆਂ ਦੇ ਵਿੱਚ ਕਹਿੰਦੇ ਅਕਾਲੀ ਦਲ ਦੀ ਪੈਠ ਜ਼ਰੂਰ ਹੈ, ਪਰ ਕੀ ਹੁਣ ਫਿਰ ਉਹ ਜਿੱਤ ਦੇ ਵਿੱਚ ਬਦਲ ਸਕਣਗੇ ਉਹ 4 ਹਲਕੇ, ਜਾਂ ਤੁਸੀਂ ਕੀ ਸਮਝਿਆ ਅੱਜ ਗੁਰਦਾਸਪੁਰ ਦੇ ਵਿੱਚ ਕਿੱਥੇ ਖੜੀ ਹੈ ਅਕਾਲੀ ਦਲ?
ਦੇਖੋ, ਹਾਲੇ ਅੱਜ ਦੀ ਤਰੀਕ 'ਚ ਕਾਂਗਰਸ ਨੇ ਤਾਂ ਉਮੀਦਵਾਰ ਹੀ ਨਹੀਂ ਲੜਨੇ, ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਲੋਕੀ ਪਿੰਡਾਂ 'ਚ ਵੜਨ ਨਹੀਂ ਦਿੰਦੇ, ਤੇ ਆਮ ਆਦਮੀ ਪਾਰਟੀ ਤੋਂ ਹੁਣ ਵੈਸੇ ਲੋਕਾਂ ਦਾ ਮਨ ਖੱਟਾ ਹੋ ਚੁੱਕਿਆ, ਉਹਨੂੰ ਕੋਈ ਮੂੰਹ ਹੀ ਨਹੀਂ ਲਾਉਂਦਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤਾਂ ਤਗੜੇ ਹੋ ਕੇ 9 ਹਲਕਿਆਂ ਦੇ ਵਿੱਚ ਪਹਿਲਾ ਰਾਊਂਡ ਮੈਂ ਕੰਪਲੀਟ ਕਰ ਲਿਆ, ਔਰ ਭਾਵੇਂ ਪਠਾਨਕੋਟ ਹੈ, ਭਾਵੇਂ ਸੁਜਾਨਪੁਰ ਹੈ, ਭਾਵੇਂ ਭੋਆ ਹੈ, ਚਾਹੇ ਦੀਨਾਨਗਰ ਹੈ, ਚਾਹੇ ਗੁਰਦਾਸਪੁਰ ਹੈ ਜਾਂ ਬਾਕੀ ਹਲਕੇ ਨੇ, ਸਾਰੀ ਜਗ੍ਹਾ ਦੇ ਉੱਤੇ ਬੜੀ ਚੜ੍ਹਦੀ ਕਲਾ ਵਾਲਾ ਮਾਹੌਲ ਹੈ। ਇੱਕ ਤਾਂ ਪਾਰਟੀ ਲੀਡਰਸ਼ਿਪ ਸਾਰੀ ਚੱਲੀ ਹੋਈ ਹੈ, ਦੂਜਾ ਜਿਹੜੇ ਕੋਈ ਪਿਛਲੇ ਸਮਿਆਂ 'ਚ ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਬਾਹਰ ਗਏ ਸੀ, ਉਹ ਹੁਣ ਦੇਖ ਗਏ ਕਿ ਕਿੱਡਾ ਵੱਡਾ ਧੋਖਾ ਆਮ ਆਦਮੀ ਪਾਰਟੀ ਨੇ ਕੀਤਾ। ਹੁਣ ਜਦੋਂ ਕੇਜਰੀਵਾਲ ਦੀ ਕਰਪਸ਼ਨ ਨੰਗੀ ਹੋ ਗਈ, ਮਨੀਸ਼ ਸਿਸੋਦੀਆ ਦੀ ਕਰਪਸ਼ਨ ਨੰਗੀ ਹੋ ਗਈ, ਜਿਹੜਾ ਜਤਿੰਦਰ ਜੈਨ ਦੀ ਕਰਪਸ਼ਨ ਨੰਗੀ ਹੋ ਗਈ, ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ 'ਤੇ ਏਡਾ ਵੱਡਾ ਸਕੈਂਡਲ ਹੋ ਗਿਆ, ਜਿਹਦਾ ਖੁਲਾਸਾ ਆਉਣ ਵਾਲੇ ਦਿਨਾਂ 'ਚ ਜਦੋਂ ਬੰਦੇ ਫੜੇ ਜਾਂਦੇ ਆ ਤਾਂ ਸਾਰਿਆਂ ਦੇ ਸਾਹਮਣੇ ਆ ਜਾਏਗਾ। ਜਦੋਂ ਵਾਅਦੇ ਜਿੰਨੇ ਕੀਤੇ ਸੀ ਉਹਨਾਂ ਤੋਂ ਪਾਰਟੀਆਂ ਮੁੱਕਰ ਗਈਆਂ, ਤੇ ਹੁਣ ਲੋਕੀ ਜਿਹੜੇ ਆ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਵੱਧ ਚੜ੍ਹ ਕੇ ਦੇ ਰਹੇ।
ਅੱਛਾ, ਬੀਜੇਪੀ ਦੇ ਨਾਲ ਇਲੈਕਸ਼ਨ ਲੜਿਆ ਤੁਸੀਂ, ਹੁਣ ਤੱਕ ਲੜਦੇ ਆਏ ਹੋ, ਬੀਜੇਪੀ ਦੀ ਕਮੀ ਮਹਿਸੂਸ ਕਰਦੇ ਹੋ ਤੁਸੀਂ ਵੀ ਜੇ ਨਾਲ ਹੁੰਦੇ ਤਾਂ ਤਸਵੀਰਾਂ ਕੁਝ ਹੋਰ ਹੋਣੀਆਂ ਸੀ, ਜਾਂ ਅੱਜ ਅਕਾਲੀ ਦਲ ਤੋਂ ਬਿਨਾਂ ਕਿਵੇਂ ਉਸ ਚੀਜ਼ ਦੀ ਭਰਪਾਈ ਕਿਵੇਂ ਕਰ ਰਹੇ ਹੋ?
ਦੇਖੋ, ਬੀਜੇਪੀ ਅਲੱਗ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਅਲੱਗ ਪਾਰਟੀ ਹੈ। ਕੁਝ ਮੁੱਦਿਆਂ 'ਤੇ ਸਹਿਮਤੀ ਬਣੀ ਸੀ, ਕੁਝ ਸਾਲ ਅਸੀਂ ਇਕੱਠੇ ਚੱਲੇ। ਜਦੋਂ ਮੁੱਦਿਆਂ 'ਤੇ ਸਹਿਮਤੀ ਨਹੀਂ ਹੋਈ ਤੇ ਅਸੀਂ ਵੱਖਰੇ ਲੜੇ। ਪਾਰਟੀਆਂ ਤਾਂ ਅਲੱਗ-ਅਲੱਗ ਹੈ, ਵਿਚਾਰਧਾਰਾਵਾਂ ਅਲੱਗ-ਅਲੱਗ ਹੈ, ਇਸੇ ਕਰਕੇ ਦੋ ਪਾਰਟੀਆਂ, ਨਹੀਂ ਤਾਂ ਇੱਕ ਹੀ ਹੁੰਦੀ। ਜਦੋਂ ਅਲੱਗ-ਅਲੱਗ ਪਾਰਟੀਆਂ ਹੁੰਦੀਆਂ ਨੇ, ਜੇ ਮੁੱਦਿਆਂ ਦੇ ਉੱਤੇ ਸਹਿਮਤੀ ਹੋ ਜਾਵੇ ਤੇ ਪਾਰਟੀਆਂ ਅਲਾਇੰਸ ਕਰ ਲੈਂਦੀਆਂ। ਜਦੋਂ ਹੁਣ ਕਿਸਾਨੀ ਦੇ ਮੁੱਦੇ 'ਤੇ ਆ ਕੇ, ਖੇਤ ਮਜ਼ਦੂਰ ਦੇ ਮੁੱਦੇ 'ਤੇ ਆ ਕੇ, ਧਾਰਮਿਕ ਜਿਹੜੇ ਇਸ਼ੂ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੇ ਮੁੱਦੇ 'ਤੇ ਆ ਕੇ, ਬੰਦੀ ਸਿੰਘਾਂ ਦੇ ਮੁੱਦੇ 'ਤੇ ਆ ਕੇ, ਜਿਹੜੇ ਪੰਜਾਬ ਦੇ ਨਾਲ ਜਿਹੜੇ ਵਿਤਕਰੇ ਹੋ ਰਹੇ ਆ, ਜਿਹੜੇ ਗੁਆਂਢੀ ਸੂਬਿਆਂ ਨੂੰ ਰਿਆਇਤਾਂ ਦੇ ਬਾਰਡਰ ਤੋਂ ਵਪਾਰ ਨਾ ਸ਼ੁਰੂ ਕਰਨ ਦਾ ਅਟਾਰੀ ਤੋਂ, ਇਹਨਾਂ ਚੀਜ਼ਾਂ ਦੇ ਉੱਤੇ ਆ ਕੇ ਜਦੋਂ ਅਸੀਂ ਜਿਹੜਾ ਸਟੈਂਡ ਲਿਆ, ਤਾਂ ਹੁਣ ਕੁਦਰਤੀ ਗੱਲ ਹੈ ਬੀਜੇਪੀ ਡਿਫੈਂਸਿਵ 'ਤੇ ਹੈ ਇਹਨਾਂ ਗੱਲਾਂ 'ਚ, ਤੇ ਇਹਨਾਂ ਹਾਲਾਤਾਂ ਦੇ ਵਿੱਚ ਸਮਝੌਤਾ ਨਹੀਂ ਹੋ ਸਕਦਾ।
ਅਸੀਂ ਆਪਣਾ ਫੈਸਲਾ ਕਰ ਲੜਨ ਦਾ।
ਜਿਸ ਤਰੀਕੇ ਦੇ ਨਾਲ ਬੀਜੇਪੀ ਨੇ ਪ੍ਰਚਾਰਿਆ ਦੇਸ਼ ਦੇ ਵਿੱਚ, ਆਪਾਂ ਕਹਿ ਲਈਏ ਇੱਕ ਪਾਸੇ ਰਾਮ ਮੰਦਿਰ ਦਾ ਜ਼ਿਕਰ ਆਉਂਦਾ ਹੈ, ਕਹਿੰਦੇ ਵੀ ਅਸੀਂ ਰਾਮ ਮੰਦਿਰ ਬਣਾ ਕੇ ਦਿੱਤਾ, ਜਾਂ ਜਿਸ ਤਰੀਕੇ ਦਾ ਸਿਨੈਰੀਓ ਬੀਜੇਪੀ ਨੇ ਕ੍ਰੀਏਟ ਕੀਤਾ, ਲੱਗਦਾ ਉਸ ਚੀਜ਼ ਦਾ ਅਸਰ ਹੈਗਾ? ਕਿਉਂਕਿ ਇਹ ਜਿਹੜੀ ਮੈਂ ਬੈਲਟ ਦੀ ਗੱਲ ਕਰਦਾ ਤੇ ਬਹੁਤ ਵੱਡੇ ਜਿਹੜੀ ਤਾਦਾਦ ਦੇ ਵਿੱਚ ਇੱਥੇ ਹਿੰਦੂ ਭਾਈਚਾਰਾ ਵੀ ਵਸਦਾ, ਤਾਂ ਅਸਰ ਹੈਗਾ ਲੱਗਦਾ ਤੁਹਾਨੂੰ ਉਸ ਚੀਜ਼ ਦਾ?
ਦੇਖੋ, ਪੰਜਾਬ ਤਾਂ ਗੁਰੂਆਂ ਦੀ ਧਰਤੀ ਹੈ। ਇੱਥੇ ਧਾਰਮਿਕ ਸਹਿਣਸ਼ੀਲਤਾ, ਸਾਂਝੀਵਾਲਤਾ, ਧਰਮ ਨਿਰਪੱਖਤਾ, ਇਹ ਸਾਨੂੰ ਗੁਰੂਆਂ ਨੇ ਸਿਖਾਈ ਹੈ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਸੰਦੇਸ਼ ਦਿੱਤਾ, ਸਭੇ ਸਾਂਝੀਵਾਲ ਸਦਾਇਨ ਦੀ ਸਿੱਖਿਆ ਗੁਰਬਾਣੀ ਸਾਨੂੰ ਦਿੰਦੀ ਹੈ। ਇਸ ਲਈ ਇਸ ਧਰਤੀ ਦੇ ਉੱਤੇ ਪਿਛਲੇ ਹਾਲਾਤਾਂ 'ਚ ਵੀ ਜਦੋਂ ਬਹੁਤ ਮਾੜਾ ਸਮਾਂ ਸੀ, ਉਦੋਂ ਵੀ ਧਰਮਾਂ ਦੇ ਆਧਾਰ ਦੇ ਉੱਤੇ ਲੋਕੀ ਇੱਕ ਦੂਜੇ ਦੇ ਖਿਲਾਫ ਨਹੀਂ ਹੋਏ, ਲੋਕੀ ਇਕੱਠੇ ਰਹੇ। ਅੱਜ ਵੀ ਜੇ ਪਾਰਟੀ ਕੋਈ ਆਪਣੇ ਇੱਦਾਂ ਦੇ ਇਸ਼ੂ ਬਣਾਉਣਾ ਚਾਹੁੰਦੀ ਹੈ ਤਾਂ ਲੋਕੀ ਇਸ ਗੱਲ ਤੋਂ ਸੁਚੇਤ ਹੈ, ਲੋਕੀ ਉਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੈ। ਲੋਕਾਂ ਵਾਸਤੇ ਧਾਰਮਿਕ ਜਿਹੜੀ ਸਾਂਝੀਵਾਲਤਾ ਹੈ ਉਹ ਪਹਿਲਾਂ। ਇਸ ਕਰਕੇ ਬੀਜੇਪੀ ਆਪਣਾ ਨਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੀ। ਉਹਦੀ ਆਪਣੀ ਇਲੈਕਸ਼ਨ ਦੀ ਲੋੜ ਹੋ ਸਕਦੀ ਹੈ ਕਿ ਉਹ ਮਹਿੰਗਾਈ ਦੇ ਉੱਤੋਂ ਜਵਾਬ ਦੇਣ ਤੋਂ ਡਰਦੀ ਹੈ, ਉਹ ਬੇਰੁਜ਼ਗਾਰੀ ਤੋਂ ਜਵਾਬ ਦੇਣ ਤੋਂ ਡਰਦੀ ਹੈ, ਉਹ ਬਾਕੀ ਜਿਹੜੀ ਸੂਬੇ ਦੇ ਵਿੱਚ ਜ਼ਿਆਦਤੀਆਂ ਹੋਈਆਂ ਉਹਨਾਂ ਦੀ ਜਵਾਬਦੇਹੀ ਦੇਣ ਤੋਂ ਡਰਦੀ ਹੈ ਤੇ ਕੋਸ਼ਿਸ਼ ਕਰਦੀ ਹੈ ਕਿ ਧਾਰਮਿਕ ਮੁੱਦਿਆਂ ਦੇ ਦੁਆਲੇ ਘੁਮਾ ਕੇ ਤੇ ਅਸੀਂ ਇਲੈਕਸ਼ਨ ਜਿੱਤ ਜਾਈਏ। ਪਰ ਜਨਤਾ ਵਾਸਤੇ ਰੋਟੀ ਰੋਜੀ ਪਹਿਲਾਂ ਇੰਪੋਰਟੈਂਟ ਹੈ, ਜਨਤਾ ਵਾਸਤੇ ਜਿਹੜੀਆਂ ਨੌਕਰੀਆਂ ਹੈਗੀਆਂ, ਬੱਚਿਆਂ ਦਾ ਭਵਿੱਖ ਹੈ, ਉਹ ਜ਼ਿਆਦਾ ਇੰਪੋਰਟੈਂਟ ਹੈ। ਇਸ ਕਰਕੇ ਸਮਾਂ ਜਿਹੜਾ ਤੁਹਾਡੇ ਸਾਹਮਣੇ ਫੈਸਲਾ ਕਰੇਗਾ ਔਰ ਬੀਜੇਪੀ ਨੂੰ ਮਹਿਸੂਸ ਹੋਏਗਾ ਕਿ ਅਸੀਂ ਜਿਹੜਾ ਇਸ਼ੂ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਉਹ ਪੰਜਾਬ ਦੀ ਜਨਤਾ ਨੇ ਤਾਂ ਘੱਟੋ ਘੱਟ ਬਿਲਕੁਲ ਹੀ ਸਵੀਕਾਰ ਨਹੀਂ ਕਰਨਾ।
ਅੱਛਾ, ਬੀਜੇਪੀ ਵਾਲੇ ਕਹਿੰਦੇ ਅਬ ਕੀ ਬਾਰ 400 ਕੇ ਪਾਰ, ਔਰ ਭਗਵੰਤ ਮਾਨ ਕਹਿ ਰਹੇ ਵੀ 13-0 ਕਰਾਂਗੇ ਪੰਜਾਬ 'ਚ, ਕਿਵੇਂ ਦੇਖਦੇ ਹੋ?
ਹੁਣ ਗੱਲ ਤਾਂ ਆਪੋ ਆਪਣੀ ਜਿਹੜੀ ਹੈ ਨਰੇਟਿਵ ਸੈੱਟ ਕਰਨ ਦੀ ਹੈ ਕਿ ਲੋਕਾਂ ਦੇ ਵਿੱਚ ਪ੍ਰਭਾਵ ਕੀ ਦੇਣਾ, ਉਸ ਗੱਲ ਦੀ ਹੈ। ਹੁਣ ਮੈਂ ਕਹਿ ਦਿਆਂ ਕਿ ਅਸੀਂ 542 ਜਿੱਤਣੀ ਆ ਤੇ ਲਗਾਤਾਰ ਝੂਠ ਬੋਲੀ ਜਾਵਾਂ ਕਿ ਅਸੀਂ 544 ਜਿੱਤਣੀ ਆ, 542 ਜਿੱਤਣੀ ਆ। ਇਹੀ ਕੰਮ ਬੀਜੇਪੀ ਨੇ ਕੀਤਾ ਕਿ ਐਡਾ ਵੱਡਾ ਫਿਗਰ ਦੇਤੀ, ਲੋਕਾਂ ਨੂੰ ਲੱਗਿਆ ਵੀ ਬੀਜੇਪੀ ਤਾਂ ਜਿੱਤੀ ਪਈ। ਅਸਲੀਅਤ ਇਹ ਨਹੀਂ ਹੈ। ਜੇ ਬੀਜੇਪੀ ਜਿਹੜੀ ਹੈ ਐਡੀ ਮਜ਼ਬੂਤ ਪੋਜੀਸ਼ਨ 'ਚ ਹੁੰਦੀ, ਅੱਜ ਜਿਸ ਤਰ੍ਹਾਂ ਦੇ ਭਾਸ਼ਣ ਬੀਜੇਪੀ ਦੇ ਨੈਸ਼ਨਲ ਲੀਡਰਾਂ ਨੂੰ ਕਰਨੇ ਪੈ ਰਹੇ ਆ, ਫਿਰ ਉਹਨਾਂ ਦੀ ਭਾਸ਼ਾ ਇਹ ਨਹੀਂ ਸੀ ਹੋਣੀ। ਇਹ ਤਾਂ ਬੁਖਲਾਹਟ ਵਾਲੀ ਭਾਸ਼ਾ ਨਾ, ਜਿਹੜੀ ਭਾਸ਼ਾ ਵਰਤੀ ਜਾ ਰਹੀ ਹੈ ਅੱਜ ਮਿਨੋਰਟੀ ਦੇ ਖਿਲਾਫ, ਬਾਕੀ ਲੋਕਾਂ ਦੇ ਖਿਲਾਫ। ਨਹੀਂ ਤਾਂ ਪ੍ਰਾਈਮ ਮਿਨਿਸਟਰ ਤਾਂ ਸਾਰੇ ਦੇਸ਼ ਦੇ ਸਾਂਝੇ ਹੁੰਦੇ। ਤੇ ਜੇ ਇਸ ਹੱਦ ਤੱਕ ਤੁਹਾਨੂੰ ਜਿਹੜਾ ਪ੍ਰਚਾਰ ਨੀਵੇਂ ਦਰਜੇ ਦਾ ਕਰਨਾ ਪੈ ਰਿਹਾ ਪਾਰਟੀ ਨੂੰ, ਤੇ ਕਿਤੇ ਨਾ ਕਿਤੇ ਤੁਹਾਡੀ ਅੰਦਰਲੀ ਕਮਜ਼ੋਰੀ ਜਿਹੜੀ ਆ ਉਹ ਝਲਕਦੀ ਹੈ।
ਅੱਛਾ, ਭਗਵੰਤ ਮਾਨ ਹੋਰੀ ਕਹਿੰਦੇ ਵੀ ਇੱਥੋਂ ਜਿਤਾ ਕੇ ਮੇਰੇ 13 ਨਵੇਂ ਹੱਥ ਭੇਜੋ ਤਾਂ ਫਿਰ ਦੇਖਿਓ ਪੰਜਾਬ ਦਾ ਵਿਕਾਸ ਕਿਵੇਂ ਲੀਹਾਂ ਦੇ ਉੱਤੇ ਦੌੜਦਾ।
ਪਹਿਲਾਂ ਟੋਟਲ ਹੀ ਗਲਤ ਕਰੀ ਜਾਂਦੇ ਆ ਵੀ 13 ਜ਼ਬਾਨਾਂ ਤੇ 13 ਹੱਥ, ਹੱਥ ਤਾਂ 26 ਹੋਣਗੇ।
ਹੁਣ ਪਹਿਲਾਂ ਤਾਂ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਆਪਣਾ ਟੋਟਲ ਦੁਬਾਰਾ ਕਰ ਲੈਣ। ਜੇ 13 ਜ਼ਬਾਨਾਂ ਜਾਣੀਆਂ ਤੇ ਹੱਥ ਦੇ ਨਾਲ 26 ਜਾਣਗੇ। 13 ਹੱਥ ਪਹਿਲੇ ਲਾਈ ਜਾਂਦੇ ਹੋ ਕਿ ਇੱਕ ਬਾਂਹ ਮਰੋੜ ਕੇ ਰੱਖਣੀ ਹੈ ਆਪਣੇ ਕੇਜਰੀਵਾਲ ਨੇ, ਜਾਂ ਤਾਂ ਇਹਦਾ ਇਹ ਮਤਲਬ ਹੈ, ਮੈਨੂੰ ਤਾਂ ਮਤਲਬ ਵੀ ਸਮਝ ਨਹੀਂ ਆਇਆ ਵੀ 13 ਜ਼ਬਾਨਾਂ ਤੇ 13 ਹੱਥ ਭੇਜੋ ਤੇ ਦੂਜਾ ਹੱਥ ਕਿੱਥੇ ਛੱਡ ਕੇ ਜਾਣਗੇ?
ਕਹਿੰਦੇ ਟ੍ਰੇਨਿੰਗ ਦੇਤੀ ਹੈ ਮੈਂ ਪੂਰੀ ਇਹਨਾਂ ਨੂੰ, ਕਿਵੇਂ ਜਾ ਕੇ ਮੁੱਦੇ ਚੱਕਣੇ ਨੇ, ਕਿਵੇਂ ਅਫਸਰਾਂ ਤੋਂ ਕੰਮ ਲੈਣਾ, ਕਿਵੇਂ ਵਿਧਾਨ ਸਭਾ 'ਚ ਇਹਨਾਂ ਨੇ ਸਿੱਖ ਲਿਆ। ਟ੍ਰੇਨਿੰਗ 2 ਸਾਲ ਹੋ ਗਈ ਇਹਨਾਂ ਦੀ, ਅੱਗੇ ਹੁਣ ਸੰਸਦ ਦੇ ਵਿੱਚ ਵੀ ਜਾ ਕੇ ਐਂ ਗੱਜਣਗੇ।
ਫਿਰ ਉਹੀ ਗੱਲ ਹੈ ਨਾ ਵੀ ਪਿੱਛੋਂ ਜਿਹੜੀ ਇੱਕ ਬਾਂਹ ਆ ਉਹ ਕੇਜਰੀਵਾਲ ਦੇ ਹੱਥ 'ਚ ਹੋਊਗੀ, ਇੱਕ ਹੀ ਉਹਨਾਂ ਦੀ ਆਪਣੀ ਹੋਊਗੀ। ਇਹੀ ਟ੍ਰੇਨਿੰਗ ਹੈ ਨਾ ਵੀ ਜੋ ਪਿੱਛੋਂ ਬਾਂਹ ਮਰੋੜਾਂਗੇ ਉਹਦੇ ਹਿਸਾਬ ਨਾਲ ਕੰਮ ਕਰਨਾ। ਇੱਥੇ ਇਹਨਾਂ ਨੇ ਕੀ ਪੰਜਾਬ ਦੇ ਮੁੱਦੇ ਉੱਤੇ ਜਾ ਕੇ ਚੁੱਕਣਗੇ ਤੇ ਕਹਿਣਗੇ, ਪਹਿਲੀ ਗੱਲ ਤਾਂ ਜਾਂਦਾ ਕੋਈ ਨਹੀਂ। ਅੱਜ ਜਿੱਦਾਂ ਦੇ ਉਮੀਦਵਾਰ ਇਹਨਾਂ ਨੇ ਦਿੱਤੇ ਆ, ਇਹਨਾਂ 'ਚੋਂ ਤਾਂ ਜਾਂਦਾ ਕੋਈ ਨਹੀਂ, ਤੇ ਜਿਹੜਾ ਜਾਊਗਾ ਉਹਨੂੰ ਕਹਿਣਗੇ ਉੱਥੇ ਰੋਜ਼ ਤੂੰ ਕੇਜਰੀਵਾਲ ਦੀ ਗੱਲ ਕਰਿਆ ਕਰ ਵੀ ਕੇਜਰੀਵਾਲ ਦੇਸ਼ ਭਗਤ ਹੈ, ਕੇਜਰੀਵਾਲ ਤੇ ਗਲਤ ਪਰਚਾ ਦਰਜ ਕੀਤਾ, ਉਹ ਦੇਸ਼ ਮੰਨਣ ਨੂੰ ਤਿਆਰ ਨਹੀਂ, ਅਦਾਲਤਾਂ ਨੇ ਫੈਸਲੇ ਆ ਗਏ। ਇਸ ਕਰਕੇ ਇਹਨਾਂ ਦਾ ਮੁੱਦਾ ਤਾਂ ਹੁਣ ਸਾਰਾ ਕੁਝ ਇੱਕੋ ਹੀ ਹੈ ਵੀ ਕੇਜਰੀਵਾਲ ਨੂੰ ਕਿਸ ਤਰੀਕੇ ਛਡਾਉਣਾ ਕਿੱਦਾਂ ਤੇ ਆਪਣੇ ਆਪ ਨੂੰ ਬਚਾਉਣਾ ਕਿੱਦਾਂ। ਇਹਦੇ 'ਚ ਹੁਣ ਕੀ ਕਰ ਪਾਊਗਾ ਇਹਨਾਂ ਦਾ ਨੁਮਾਇੰਦਾ ਕੋਈ? ਜੋ ਹਾਲਾਤ ਨੇ ਅੱਜ ਇੱਕ ਵੀ ਸੀਟ ਪੰਜਾਬ 'ਚ ਜਿੱਤਣ ਦੇ ਸਮਰੱਥ ਨਹੀਂ।
ਸ਼ੈਰੀ ਕਲਸੀ ਨੂੰ ਕਿਵੇਂ ਦੇਖਦੇ ਹੋ? ਨੌਜਵਾਨ ਲੀਡਰ ਹੈ ਉਹਨਾਂ ਦਾ, ਐਮਐਲਏ ਹੈ, ਕਿਵੇਂ ਦੇਖਦੇ ਹੋ ਮੁਕਾਬਲਾ?
ਦੇਖੋ, ਗੱਲ ਇਹ ਹੈ ਕਿ ਨੌਜਵਾਨ ਲੀਡਰ ਜ਼ਰੂਰ ਹੈ, ਪਰ 2 ਸਾਲਾਂ ਦੀ ਕਾਰਗੁਜ਼ਾਰੀ ਬੜੀ ਨਿਰਾਸ਼ਾਜਨਕ ਹੈ, ਕਿਉਂਕਿ ਮੈਂ ਤਾਂ ਕਿਸੇ ਬਾਰੇ ਜ਼ਿਆਦਾ ਕੁਝ ਕਦੀ ਕਹਿੰਦਾ ਨਹੀਂ। ਕੱਲ੍ਹ ਜਿਨ੍ਹਾਂ ਲੋਕਾਂ ਨੇ ਬਣਾਇਆ ਸੀ ਉਹ ਸਾਡੀ ਪਾਰਟੀ 'ਚ ਆਪ ਆ ਕੇ ਸ਼ਾਮਲ ਹੋਏ, ਦਰਜਨਾਂ ਦੇ ਹਿਸਾਬ ਨਾਲ ਨੌਜਵਾਨ, ਤੇ ਬਹੁਤ ਕੁਝ ਉਹਨਾਂ ਕੋਲੋਂ ਸੁਣਨ ਨੂੰ ਵੀ ਮਿਲਿਆ। ਇਸ ਕਰਕੇ ਜਦੋਂ ਤੁਹਾਡੇ ਐਮਐਲਏ ਹੁੰਦਿਆਂ ਤੁਸੀਂ ਐਮਪੀ ਦੇ ਕੈਂਡੀਡੇਟ ਹੋ, ਤੁਹਾਡੇ ਆਪਣੇ ਸ਼ਹਿਰ ਦੇ ਉਹ ਨੌਜਵਾਨ ਜਿਨ੍ਹਾਂ ਨੇ ਦਿਨ ਰਾਤ ਤੁਹਾਡੇ ਵਾਸਤੇ ਇੱਕ ਕੀਤਾ ਸੀ, ਉਹ ਸਾਰੇ ਤੁਹਾਡੀ ਪਾਰਟੀ ਛੱਡ ਕੇ ਤੇ ਦੂਜੀ ਪਾਰਟੀ ਸ਼ਾਮਲ ਹੁੰਦੇ ਆ, ਤੇ ਤੁਹਾਨੂੰ ਆਪਣੇ ਆਪ ਹੀ ਆਪਣਾ ਜਿਹੜਾ ਪਤਾ ਲੱਗ ਜਾਣਾ ਚਾਹੀਦਾ ਕਿ ਕਿੱਥੇ ਖੜ੍ਹੇ ਹੋ।
ਕਾਂਗਰਸ ਤੋਂ ਬੜੀਆਂ ਚਰਚਾਵਾਂ ਨੇ, ਸੁਖਜਿੰਦਰ ਰੰਧਾਵਾ ਕਹਿੰਦੇ ਮੈਦਾਨ 'ਚ ਆ ਸਕਦੇ ਨੇ, ਕਿਵੇਂ ਦੇਖਦੇ ਹੋ ਫਾਈਟ? ਫਿਰ ਜੇ ਸੁਖਜਿੰਦਰ ਰੰਧਾਵਾ ਆਉਂਦੇ ਨੇ ਫਿਰ ਫਾਈਟ ਕਿਹਦੇ ਨਾਲ ਮੰਨਦੇ ਹੋ ਆਪਣੀ?
ਦੇਖੋ, ਕਾਂਗਰਸ ਦੀ ਲੜਾਈ ਸਾਡੀ ਕਾਂਗਰਸ ਨਾਲ ਹੈ। ਕਿਹੜਾ ਕੈਂਡੀਡੇਟ ਆਉਂਦਾ ਉਹਨਾਂ ਨੇ ਫੈਸਲਾ ਕਰਨਾ। ਨਾ ਮੈਂ ਇਸ ਤਰੀਕੇ ਸੋਚਦਾ ਵੀ ਆਹ ਆ ਜਾਵੇ ਤੇ ਉਹ ਆ ਜਾਵੇ। ਸਾਡੇ ਵਾਸਤੇ ਤਾਂ ਕਾਂਗਰਸ ਹੈ। ਅਸੀਂ ਕਾਂਗਰਸ ਦੀਆਂ ਨੀਤੀਆਂ ਦੇ ਖਿਲਾਫ ਬੋਲਣਾ, ਅਸੀਂ ਕਾਂਗਰਸ ਨੇ ਜੋ ਪੰਜਾਬ ਦਾ ਨੁਕਸਾਨ ਕੀਤਾ ਉਹਦੇ ਵਾਸਤੇ ਬੋਲਣਾ, ਜੋ 84 ਦਾ 1984 ਦੇ ਵਿੱਚ ਹਮਲਾ ਕੀਤਾ ਦਰਬਾਰ ਸਾਹਿਬ ਤੇ, ਅਕਾਲ ਤਖਤ ਤੇ, ਉਹਦੀ ਗੱਲ ਕਰਨੀ, ਜੋ 1984 ਦਾ ਕਤਲੇਆਮ ਕੀਤਾ ਉਹਦੀ ਗੱਲ ਕਰਨੀ, ਜੋ ਜਿਹੜਾ ਬੇਇਨਸਾਫੀਆਂ ਪੰਜਾਬ ਨਾਲ ਕੀਤੀਆਂ, ਚਾਹੇ ਚੰਡੀਗੜ੍ਹ ਦੀ ਹੈ, ਚਾਹੇ SYL ਦੀ ਹੈ ਜਾਂ ਦੂਜੇ ਦੀ ਹੈ, ਅਸੀਂ ਤਾਂ ਉਹਨਾਂ ਦਾ ਜਵਾਬ ਮੰਗਣਾ। ਕੋਈ ਹੋਵੇ ਜਿਹੜਾ ਵੀ ਕਾਂਗਰਸ ਦਾ ਸਿੰਬਲ ਲੈ ਕੇ ਆਏਗਾ, ਉਹਨੂੰ ਇਹਨਾਂ ਚੀਜ਼ਾਂ ਦਾ ਜੋ ਧੱਕੇ ਪੰਜਾਬ ਨਾਲ ਇਹਨਾਂ ਨੇ ਕੀਤੇ ਆ ਉਹਦਾ ਜਵਾਬ ਦੇਣਾ ਪਏਗਾ।
ਆਖਰੀ ਸਵਾਲ ਹੈ ਮੇਰਾ, ਖਡੂਰ ਸਾਹਿਬ ਤੁਸੀਂ ਵੀ ਅਜੇ ਤੱਕ ਸੀਟ ਦੇ ਉੱਤੇ ਆਪਣਾ ਕੈਂਡੀਡੇਟ ਅਨਾਉਂਸ ਨਹੀਂ ਕੀਤਾ। ਦੂਸਰੇ ਪਾਸੇ ਅੰਮ੍ਰਿਤਪਾਲ ਨੂੰ ਲੈ ਕੇ ਚਰਚਾਵਾਂ ਨੇ, ਜੇਕਰ ਅੰਮ੍ਰਿਤਪਾਲ ਹੋਰੀ ਉੱਥੋਂ ਚੋਣ ਲੜਦੇ ਨੇ, ਅਕਾਲੀ ਦਲ ਫਿਰ ਕਿਸ ਤਰੀਕੇ ਦੇ ਨਾਲ ਉਸ ਮੈਦਾਨ ਦੇ ਵਿੱਚ ਉਤਰੇ?
ਦੇਖੋ, ਚੋਣ ਲੜਨ ਤੇ ਕਿਸੇ ਤੇ ਕੋਈ ਪਾਬੰਦੀ ਨਹੀਂ, ਡੈਮੋਕ੍ਰੈਟਿਕ ਕੰਟਰੀ ਹੈ।
ਕੋਈ ਲੜੇ, ਕੋਈ ਇੱਕ ਲੜੇ, ਕੋਈ 100 ਲੜੇ, ਠੀਕ ਹੈ ਨਾ? ਹਰ ਇੱਕ ਬੰਦੇ ਦਾ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤਾ ਕਿ ਜਿਹਦਾ ਦਿਲ ਕਰਦਾ ਚੋਣ ਲੜੇਗਾ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਪਣੇ ਉਮੀਦਵਾਰ ਦਾ ਫੈਸਲਾ ਕਰਨਾ, ਉਹ ਥੋੜ੍ਹੇ ਦਿਨਾਂ ਤੱਕ ਹੋ ਜਾਂਦਾ। ਤਕਰੀਬਨ ਸਾਰੇ ਫੈਸਲੇ ਹੋ ਗਏ, ਇੱਕ ਰਹਿ ਗਿਆ। ਹਾਲੇ ਦੂਜੀਆਂ ਪਾਰਟੀਆਂ ਨੇ ਕਈ ਕਰਨੇ। ਉਹ ਕਈ ਵਾਰੀ ਕੰਸਲਟੇਸ਼ਨ ਪ੍ਰੋਸੈਸ ਤੇ ਜਾਂ ਤੁਸੀਂ ਜੋ ਬੈਸਟ ਕੈਂਡੀਡੇਟ ਫੀਲਡ ਕਰਨਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਬਰੀਕੀ ਨਾਲ ਕੁਝ ਚੀਜ਼ਾਂ ਦੇਖਣੀਆਂ ਚਾਹੁੰਦੇ ਹੋ, ਬਿਲਕੁਲ ਛੇਤੀ ਫੈਸਲਾ ਹੋ ਜਾਏਗਾ।
ਪੰਥਕ ਸੀਟ ਮੰਨੀ ਜਾਂਦੀ ਹੈ ਖਡੂਰ ਸਾਹਿਬ ਦੀ, ਤਾਂ ਫਿਰ ਜੇ ਇੱਕ ਪਾਸੇ ਅੰਮ੍ਰਿਤਪਾਲ ਹੋਣਾਂ ਦੀ ਜੇ ਚਰਚਾ ਹੈਗੀ ਹੈ ਤਾਂ ਅਕਾਲੀ ਦਲ ਵੀ ਤਾਂ ਫਿਰ ਉਸੇ ਤਰੀਕੇ ਦੇ ਨਾਲ ਫੀਲਡ ਕਰ ਰਿਹਾ ਹੋਊਗਾ। ਕੋਈ ਕੋਈ ਚਿਹਰਿਆਂ ਦੀ ਜਾਂ ਕਿਸੇ ਨਾਂ ਦੇ ਉੱਤੇ ਕੋਈ ਚਰਚਾ ਤੁਹਾਡੀ ਕਦੇ ਮੀਟਿੰਗ ਦੇ ਵਿੱਚ?
ਨਹੀਂ, ਦੇਖੋ, ਅਸੀਂ ਤੇ ਕਦੇ ਵੀ ਜਿਹੜੀ ਹੈ ਨਾਵਾਂ ਦੀ ਚਰਚਾ ਮੀਡੀਆ 'ਚ ਕਰਦੇ ਹੀ ਨਹੀਂ, ਨਾ ਪਾਰਟੀਆਂ ਦਾ ਇਹ ਡੈਕੋਰਮ ਹੁੰਦਾ। ਇਸ ਕਰਕੇ ਪਾਰਟੀ ਜਿਹੜੀ ਹੈ ਸੀਰੀਅਸਲੀ ਉਸ ਜੌਬ ਦੇ ਉੱਤੇ ਹੈ ਔਰ ਛੇਤੀ ਫੈਸਲਾ ਹੋ ਜਾਏਗਾ, ਕਿਉਂਕਿ ਸਾਰਿਆਂ ਨਾਲ, ਨੌ ਹਲਕਿਆਂ ਦੇ ਨਾਲ ਉਹ ਪੰਥਕ ਸੀਟ ਹੈ। ਇਸੇ ਕਰਕੇ ਅਸੀਂ ਜ਼ਿਆਦਾ ਕੋਸ਼ਿਸ਼ ਆ ਕਿ ਪੰਥਕ ਸੀਟ ਬੈਸਟ ਤਰੀਕੇ ਨਾਲ ਜਿੱਤੀ ਜਾਵੇ। ਇਸ ਕਰਕੇ ਕਿਹੜਾ ਕਿਹੜਾ ਨਾਮ ਹੈ, ਉਹ ਤੁਹਾਡੇ ਸਾਹਮਣੇ ਜਲਦੀ ਆ ਜਾਏਗਾ।
ਆਖਰੀ ਸਵਾਲ ਹੈ ਮੇਰਾ, ਪੰਜਾਬ ਦੇ ਵਿੱਚ 13 ਚੋਂ ਕਿੰਨੀਆਂ, ਇਮਾਨਦਾਰੀ ਦੇ ਨਾਲ ਦੱਸੋ ਤੁਸੀਂ।
ਨਹੀਂ, ਦੇਖੋ, ਬਹੁਤ ਅੱਛੇ ਤਰੀਕੇ ਦੇ ਨਾਲ ਫਾਈਟ ਚੱਲ ਰਹੀ ਹੈ। ਬਹੁਤ ਪੋਜ਼ਿਟਿਵ ਪੰਜਾਬ ਦੇ ਵਿੱਚ ਮਾਹੌਲ ਹੈ ਔਰ ਜਨਤਾ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੈ ਖੇਤਰੀ ਪਾਰਟੀ ਨੂੰ ਲੈ ਕੇ। ਲੋਕੀ ਦੁਬਾਰਾ ਜਿਹੜਾ ਪੁਰਾਣਾ ਗੋਲਡਨ ਟਾਈਮ ਹੈ ਸਾਡੀਆਂ ਸਰਕਾਰਾਂ ਦਾ, ਬਾਦਲ ਸਾਹਿਬ ਦਾ ਸਮੇਂ ਦਾ, ਉਹਨੂੰ ਹੁਣ ਯਾਦ ਕਰਦੇ। ਇਸ ਕਰਕੇ ਇਹ ਸੰਕੇਤ ਹੁੰਦੇ ਆ ਕਿ ਰਿਜ਼ਲਟ ਬਹੁਤ ਅੱਛੇ ਹੋਣਗੇ। ਬਾਕੀ ਫਾਈਨਲ ਕੀ ਹੋਏਗਾ, ਇਹ 4 ਤਰੀਕ ਨੂੰ ਤੁਹਾਡੇ ਸਾਹਮਣੇ ਆ ਜਾਣਾ।
ਠੀਕ ਹੈ, ਤਾਂ ਗੱਲਬਾਤ ਕਰਨ ਲਈ ਧੰਨਵਾਦ। ਤੇ ਸੀਗੇ ਡਾਕਟਰ ਦਲਜੀਤ ਸਿੰਘ ਚੀਮਾ, ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਨੇ ਔਰ ਬੜੀ ਬੇਬਾਕੀ ਦੇ ਨਾਲ ਹਰ ਸਵਾਲ ਦੇ ਉੱਤੇ ਜਵਾਬ ਦਿੱਤਾ ਔਰ ਕਹਿੰਦੇ ਨੇ ਵੀ ਆਉਣ ਵਾਲੀ 4 ਤਰੀਕ ਨੂੰ ਹੀ ਪਤਾ ਲੱਗੇਗਾ ਕਿ ਅਕਾਲੀ ਦਲ ਨੇ ਜਿਹੜੀ ਇੰਪਰੂਵਮੈਂਟ ਕੀਤੀ ਹੈ ਉਹਦੇ ਸਿੱਟੇ ਫਿਰ ਕਿਵੇਂ ਨਿਕਲਦੇ ਨੇ। ਫਿਲਹਾਲ ਤੁਸੀਂ ਬਣੇ ਰਹੋ ਹਮਦਰਦ ਟੀਵੀ ਦੇ ਨਾਲ।